ਤਾਂ ਇਸ ਤੋਂ ਬਾਅਦ ਰਾਮਪੁਰਾ ਫੂਲ, ਬਠਿੰਡਾ, ਅਜਨਾਲਾ, ਤਪਾ ਮੰਡੀ, ਲਹਿਰਾ, ਸਮਰਾਲਾ, ਕੋਟਕਪੂਰਾ। ਤਾਂ ਪੰਜਾਬ ਸੂਬੇ ਦੀਆਂ ਦਸੰਬਰ ਮਹੀਨੇ ਦੀਆਂ ਦੂਜੇ ਪੜਾਅ ਦੀਆਂ ਪੈਨਸ਼ਨਾਂ ਅਪਡੇਟ, ਕਿਹੜੇ-ਕਿਹੜੇ ਜ਼ਿਲ੍ਹੇ ਦੀ ਪੈਨਸ਼ਨ ਅਪਡੇਟ, ਕਿਹੜੇ-ਕਿਹੜੇ ਤਹਿਸੀਲ ਬਲਾਕ ਦੀ ਪੈਨਸ਼ਨ ਅਪਡੇਟ। ਤਾਂ ਇਹਨਾਂ ਪੈਨਸ਼ਨ ਧਾਰਕਾਂ ਨੂੰ KYC update ਕਰਾਉਣੀ ਹੋਈ ਲਾਜ਼ਮੀ, ਤਾਂ ਹੀ ਇਹਨਾਂ ਦੀ ਜਿਹੜੀ ਪੈਨਸ਼ਨ ਆ ਇਹਨਾਂ ਦੇ ਖਾਤੇ ਦੇ ਵਿੱਚ ਕ੍ਰੈਡਿਟ ਨਹੀਂ ਹੋ ਪਾਈ। ਦਸੰਬਰ ਮਹੀਨੇ ਦੇ ਦੂਜੇ ਪੜਾਅ ਦੀ ਪੈਨਸ਼ਨ ਵੀ ਹੋਈ ਅਪਡੇਟ। ਜਿਸ ਤਰ੍ਹਾਂ ਕਿ ਅਸੀਂ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਪਹਿਲੇ ਪੜਾਅ ਦੀ ਪੈਨਸ਼ਨ ਬਾਰੇ ਅਪਡੇਟ ਬਾਰੇ ਜਾਣਕਾਰੀ ਦਿੱਤੀ ਸੀ, ਜ਼ਿਲ੍ਹਾ ਵਾਈਜ਼, ਤਹਿਸੀਲ ਵਾਈਜ਼ ਤੁਸੀਂ ਲਿਸਟ ਚੈੱਕ ਕੀਤੀ ਸੀ, ਉਸੇ ਤਰ੍ਹਾਂ ਇਸ ਵੀਡੀਓ ਦੇ ਵਿੱਚ ਵੀ ਤੁਸੀਂ ਲਿਸਟ ਚੈੱਕ ਕਰ ਸਕਦੇ ਹੋ। ਅਸੀਂ ਤਹਿਸੀਲ ਵਾਈਜ਼, ਡਿਸਟ੍ਰਿਕਟ ਵਾਈਜ਼ ਦੱਸਾਂਗੇ ਕਿਹੜੇ ਜ਼ਿਲ੍ਹੇ ਅਤੇ ਕਿਹੜੇ ਬਲਾਕ ਦੀ ਜਿਹੜੀ ਪੈਨਸ਼ਨ ਹੈ ਅਪਡੇਟ ਹੋ ਚੁੱਕੀ ਹੈ। ਇਸ ਦੇ ਵਿੱਚ ਆਉਂਦਾ ਜੀ ਬੁਢਲਾਡਾ। ਬੁਢਲਾਡਾ ਏਰੀਆ ਦੇ ਵਿੱਚ ਪੈਨਸ਼ਨ ਅਪਡੇਟ ਨਹੀਂ ਹੋਈ ਹੈ। ਉਸ ਤੋਂ ਬਾਅਦ ਮਾਨਸਾ ਦੀ ਗੱਲ ਕਰੀਏ ਤਾਂ ਮਾਨਸਾ ਏਰੀਆ ਦੇ ਵਿੱਚ ਪੈਨਸ਼ਨ ਅਪਡੇਟ ਹੋ ਚੁੱਕੀ ਹੈ। ਤਲਵੰਡੀ ਸਾਬੋ, ਤਲਵੰਡੀ ਸਾਬੋ ਦੀ ਜਿਹੜੀ ਪੈਨਸ਼ਨ ਹੈ ਅਪਡੇਟ ਹੋ ਚੁੱਕੀ ਹੈ। ਰਾਮਪੁਰਾ ਫੂਲ ਦੀ ਗੱਲ ਕਰੀਏ ਤਾਂ ਰਾਮਪੁਰਾ ਫੂਲ ਦੇ ਵਿੱਚ ਹਾਲੇ ਤੱਕ ਜਿਹੜੀ ਪੈਨਸ਼ਨ ਅਪਡੇਟ ਨਹੀਂ ਹੋਈ। ਜਦੋਂ ਵੀ ਇੱਥੋਂ ਦੀ ਪੈਨਸ਼ਨ ਅਪਡੇਟ ਹੁੰਦੀ ਹੈ, ਤੁਹਾਡੇ ਨਾਲ ਵੀਡੀਓ ਬਣਾ ਕੇ ਜਾਣਕਾਰੀ ਸ਼ੇਅਰ ਕਰ ਦਿੱਤੀ ਜਾਏਗੀ। ਉਸ ਤੋਂ ਬਾਅਦ ਆਉਂਦਾ ਜੀ ਬਠਿੰਡਾ। ਬਠਿੰਡਾ ਦੀ ਗੱਲ ਕਰੀਏ ਤਾਂ ਬਠਿੰਡਾ ਦੇ ਵਿੱਚ ਪੈਨਸ਼ਨ ਅਪਡੇਟ ਹੋ ਚੁੱਕੀ ਹੈ। ਬਸੀ ਪਠਾਣਾ, ਬਸੀ ਪਠਾਣਾ ਦੇ ਵਿੱਚ ਵੀ ਪੈਨਸ਼ਨ ਅਪਡੇਟ ਹੋ ਚੁੱਕੀ ਹੈ। ਜੇਕਰ ਸਾਡੀ ਕੋਈ ਵੀਡੀਓ ਇੱਥੋਂ ਦੇਖ ਰਿਹਾ ਤਾਂ ਕਿਰਪਾ ਕਰਕੇ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸੋ। ਮਿਲੀ ਜਾਣਕਾਰੀ ਅਨੁਸਾਰ ਸਾਨੂੰ ਪਤਾ ਲੱਗਿਆ ਕਿ ਫਤਿਹਗੜ੍ਹ ਸਾਹਿਬ ਦੇ ਵਿੱਚ ਵੀ ਜਿਹੜੀ ਪੈਨਸ਼ਨ ਹੈ ਅਪਡੇਟ ਹੋ ਚੁੱਕੀ ਹੈ। ਨੰਗਲ, ਨੰਗਲ ਦੀ ਗੱਲ ਕਰੀਏ ਤਾਂ ਨੰਗਲ ਦੇ ਵਿੱਚ ਵੀ ਜਿਹੜੀ ਪੈਨਸ਼ਨ ਹੈ ਅਪਡੇਟ ਹੋ ਚੁੱਕੀ ਹੈ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਜੀ ਅਨੰਦਪੁਰ ਸਾਹਿਬ। ਅਨੰਦਪੁਰ ਸਾਹਿਬ, ਚਮਕੌਰ ਸਾਹਿਬ, ਇੱਥੋਂ ਦੀ ਜਿਹੜੀ ਪੈਨਸ਼ਨ ਹੈ ਹਾਲੇ ਤੱਕ ਅਪਡੇਟ ਨਹੀਂ ਹੋਈ। ਜਦੋਂ ਹੀ ਇੱਥੋਂ ਦੀ ਪੈਨਸ਼ਨ ਅਪਡੇਟ ਹੋਏਗੀ, ਵੀਡੀਓ ਬਣਾ ਕੇ ਤੁਹਾਡੇ ਨਾਲ ਸ਼ੇਅਰ ਕਰ ਦਿੱਤੀ ਜਾਏਗੀ। ਰੂਪਨਗਰ, ਰੂਪਨਗਰ ਦੇ ਵਿੱਚ ਪੈਨਸ਼ਨ ਅਪਡੇਟ ਹੋ ਚੁੱਕੀ ਹੈ। ਡੇਰਾਬੱਸੀ ਦੇ ਵਿੱਚ ਵੀ ਜਿਹੜੀ ਪੈਨਸ਼ਨ ਅਪਡੇਟ ਹੋ ਚੁੱਕੀ ਹੈ। ਖਰੜ ਦੀ ਗੱਲ ਕਰੀਏ ਤਾਂ ਖਰੜ ਮੋਹਾਲੀ ਦੇ ਵਿੱਚ ਵੀ ਪੈਨਸ਼ਨ ਆ ਜਿਹੜੀ ਅਪਡੇਟ ਹੋ ਚੁੱਕੀ ਹੈ। ਪਰ ਤਪਾ ਮੰਡੀ, ਬਰਨਾਲਾ ਅਤੇ ਲਹਿਰਾ, ਇੱਥੋਂ ਦੀਆਂ ਜਿਹੜੀਆਂ ਪੈਨਸ਼ਨਾਂ ਨੇ ਹਾਲੇ ਤੱਕ ਅਪਡੇਟ ਨਹੀਂ ਹੋਈਆਂ। ਜਦੋਂ ਹੀ ਇੱਥੋਂ ਦੀਆਂ ਪੈਨਸ਼ਨਾਂ ਅਪਡੇਟ ਹੋਣਗੀਆਂ, ਵੀਡੀਓ ਬਣਾ ਕੇ ਤੁਹਾਡੇ ਨਾਲ ਸ਼ੇਅਰ ਕਰ ਦਿੱਤਾ ਜਾਏਗਾ। ਧੂਰੀ ਦੀ ਗੱਲ ਕਰੀਏ ਤਾਂ ਧੂਰੀ ਦੇ ਵਿੱਚ ਜਿਹੜੀ ਪੈਨਸ਼ਨ ਹੈ ਅਪਡੇਟ ਹੋ ਚੁੱਕੀ ਹੈ। ਸੁਨਾਮ, ਸੁਨਾਮ ਦੀ ਗੱਲ ਕਰੀਏ ਤਾਂ ਸੁਨਾਮ ਦੇ ਵਿੱਚ ਪੈਨਸ਼ਨ ਅਪਡੇਟ ਹੋ ਚੁੱਕੀ ਹੈ। ਮਲੇਰਕੋਟਲਾ ਵੀ ਜਿਹੜੀ ਪੈਨਸ਼ਨ ਹੈ ਅਪਡੇਟ ਹੋ ਚੁੱਕੀ ਹੈ। ਸੰਗਰੂਰ ਅਤੇ ਰਾਏਕੋਟ, ਇੱਥੋਂ ਦੀਆਂ ਜਿਹੜੀਆਂ ਪੈਨਸ਼ਨਾਂ ਨੇ ਹਾਲੇ ਤੱਕ ਅਪਡੇਟ ਨਹੀਂ ਹੋਈਆਂ। ਜਦੋਂ ਹੀ ਇੱਥੋਂ ਦੀਆਂ ਪੈਨਸ਼ਨਾਂ ਅਪਡੇਟ ਹੋਣਗੀਆਂ, ਵੀਡੀਓ ਬਣਾ ਕੇ ਜਾਣਕਾਰੀ ਸ਼ੇਅਰ ਕਰ ਦਿੱਤੀ ਜਾਏਗੀ। ਅਤੇ ਹੁਣ ਆਪਾਂ ਗੱਲ ਕਰਦੇ ਹਾਂ ਖੰਨਾ ਅਤੇ ਸਮਰਾਲਾ ਦੀ। ਇੱਥੋਂ ਦੀਆਂ ਜਿਹੜੀਆਂ ਪੈਨਸ਼ਨਾਂ ਨੇ ਅਪਡੇਟ ਹੋ ਚੁੱਕੀਆਂ ਨੇ। ਫਰੀਦਕੋਟ, ਫਰੀਦਕੋਟ ਏਰੀਆ ਦੇ ਵਿੱਚ ਕੋਟਕਪੂਰਾ ਹੋ ਗਿਆ, ਜੈਤੋ ਹੋ ਗਿਆ, ਇੱਥੋਂ ਦੀਆਂ ਜਿਹੜੀਆਂ ਪੈਨਸ਼ਨਾਂ ਨੇ ਅਪਡੇਟ ਹੋ ਚੁੱਕੀਆਂ ਨੇ। ਗਿੱਦੜਬਾਹਾ, ਗਿੱਦੜਬਾਹਾ ਦੀ ਪੈਨਸ਼ਨ ਅਪਡੇਟ ਹੋ ਚੁੱਕੀ ਹੈ। ਮਲੋਟ ਦੀ ਵੀ ਜਿਹੜੀ ਪੈਨਸ਼ਨ ਅਪਡੇਟ ਹੋ ਚੁੱਕੀ ਹੈ ਅਤੇ ਮੁਕਤਸਰ ਏਰੀਏ ਦੀ ਵੀ ਜਿਹੜੀ ਪੈਨਸ਼ਨ ਹੈ ਅਪਡੇਟ ਹੋ ਚੁੱਕੀ ਹੈ। ਬਾਘਾ ਪੁਰਾਣਾ, ਨਿਹਾਲ ਸਿੰਘ ਵਾਲਾ, ਮੋਗਾ, ਇੱਥੋਂ ਦੀਆਂ ਜਿਹੜੀਆਂ ਪੈਨਸ਼ਨਾਂ ਨੇ ਇਹ ਵੀ ਅਪਡੇਟ ਹੋ ਚੁੱਕੀਆਂ ਨੇ। ਜਲਾਲਾਬਾਦ ਦੀ ਗੱਲ ਕਰੀਏ ਤਾਂ ਜਲਾਲਾਬਾਦ ਦੇ ਵਿੱਚ ਜਿਹੜੀ ਪੈਨਸ਼ਨ ਹੈ ਅਪਡੇਟ ਨਹੀਂ ਹੋਈ। ਅਬੋਹਰ ਦੇ ਵਿੱਚ ਵੀ ਪੈਨਸ਼ਨ ਅਪਡੇਟ ਨਹੀਂ ਹੋਈ ਅਤੇ ਨਾ ਹੀ ਫਾਜ਼ਿਲਕਾ ਦੀ ਜਿਹੜੀ ਪੈਨਸ਼ਨ ਹੈ ਅਪਡੇਟ ਹੋਈ ਹੈ। ਜੀਰਾ ਦੀ ਗੱਲ ਕਰੀਏ ਤਾਂ ਜੀਰਾ ਦੇ ਵਿੱਚ ਪੈਨਸ਼ਨ ਅਪਡੇਟ ਨਹੀਂ ਹੋਈ। ਜਦੋਂ ਹੀ ਇੱਥੋਂ ਦੀ ਪੈਨਸ਼ਨ ਅਪਡੇਟ ਹੋਏਗੀ, ਜਾਣਕਾਰੀ ਸਾਂਝੀ ਕਰ ਦਿੱਤੀ ਜਾਏਗੀ। ਡੇਰਾ ਬਾਬਾ ਨਾਨਕ ਦੀ ਜਿਹੜੀ ਪੈਨਸ਼ਨ ਹੈ ਅਪਡੇਟ ਨਹੀਂ ਹੋਈ। ਬਟਾਲਾ, ਪਠਾਨਕੋਟ, ਇੱਥੋਂ ਦੀ ਵੀ ਪੈਨਸ਼ਨ ਹਾਲੇ ਤੱਕ ਅਪਡੇਟ ਨਹੀਂ ਹੋਈ। ਜਿਸ ਤਰ੍ਹਾਂ ਹੀ ਪੈਨਸ਼ਨਾਂ ਅਪਡੇਟ ਹੋਣਗੀਆਂ, ਜਾਣਕਾਰੀ ਸ਼ੇਅਰ ਕਰ ਦਿੱਤੀ ਜਾਏਗੀ। ਬਲਾਚੌਰ ਅਤੇ ਨਵਾਂ ਸ਼ਹਿਰ ਦੇ ਵਿੱਚ ਪੈਨਸ਼ਨ ਅਪਡੇਟ ਹੋ ਚੁੱਕੀ ਹੈ। ਜਲੰਧਰ ਦੀ ਪੈਨਸ਼ਨ ਅਪਡੇਟ ਹੋ ਚੁੱਕੀ ਹੈ। ਫਿਲੌਰ ਦੀ ਪੈਨਸ਼ਨ ਅਪਡੇਟ ਹੋ ਚੁੱਕੀ ਹੈ। ਨਕੋਦਰ ਦੀ ਪੈਨਸ਼ਨ, ਸ਼ਾਹਕੋਟ ਦੀ ਪੈਨਸ਼ਨ, ਇੱਥੋਂ ਦੀ ਪੈਨਸ਼ਨ ਅਪਡੇਟ ਹੋ ਚੁੱਕੀ ਹੈ। ਕਪੂਰਥਲਾ ਏਰੀਆ ਦੀ ਗੱਲ ਕਰੀਏ ਤਾਂ ਕਪੂਰਥਲਾ ਏਰੀਆ ਦੇ ਵਿੱਚ ਪੈਨਸ਼ਨ ਅਪਡੇਟ ਹੋ ਚੁੱਕੀ ਹੈ। ਸੁਲਤਾਨਪੁਰ ਲੋਧੀ, ਸੁਲਤਾਨਪੁਰ ਲੋਧੀ ਦੀ ਗੱਲ ਕਰੀਏ, ਫਗਵਾੜਾ ਦੀ ਗੱਲ ਕਰੀਏ, ਇੱਥੋਂ ਦੀਆਂ ਜਿਹੜੀਆਂ ਪੈਨਸ਼ਨਾਂ ਨੇ ਇਹ ਵੀ ਅਪਡੇਟ ਹੋ ਚੁੱਕੀਆਂ ਨੇ। ਹੁਸ਼ਿਆਰਪੁਰ ਵੀ ਪੈਨਸ਼ਨਾਂ ਅਪਡੇਟ ਹੋ ਚੁੱਕੀਆਂ ਨੇ। ਦਸੂਹਾ, ਦਸੂਹਾ ਵੀ ਪੈਨਸ਼ਨ ਅਪਡੇਟ ਹੋ ਚੁੱਕੀ ਹੈ। ਹੁਣ ਗੱਲ ਕਰਦੇ ਹਾਂ ਗੜ੍ਹਸ਼ੰਕਰ ਦੀ, ਮੁਕੇਰੀਆਂ ਦੀਆਂ, ਇੱਥੋਂ ਦੀਆਂ ਪੈਨਸ਼ਨਾਂ ਅਪਡੇਟ ਹੋ ਚੁੱਕੀਆਂ ਨੇ। ਮਿਲੀ ਜਾਣਕਾਰੀ ਅਨੁਸਾਰ ਜਿੱਥੋਂ ਦੀ ਵੀ ਸਾਡੇ ਕੋਲੇ ਜੋ information ਆਈ ਹੈ, ਤੁਹਾਡੇ ਨਾਲ ਸਾਂਝੀ ਕੀਤੀ ਹੈ। ਜੇਕਰ ਜਿਹੜੇ ਜਿਹੜੇ ਤਹਿਸੀਲ ਜ਼ਿਲ੍ਹਿਆਂ ਦਾ ਅਸੀਂ ਨਾਮ ਲਿਆ, ਜੇਕਰ ਇੱਥੋਂ ਸਾਡੀ ਕੋਈ ਵੀਡੀਓ ਦੇਖ ਰਿਹਾ, ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸੋ ਕਿ ਇੱਥੋਂ ਦੀਆਂ ਪੈਨਸ਼ਨਾਂ ਜਾਰੀ ਹੋ ਚੁੱਕੀਆਂ ਨੇ ਜਾਂ ਫਿਰ ਹਜੇ ਤੱਕ ਇੱਥੋਂ ਦੀ ਜਿਹੜੀ ਪੈਨਸ਼ਨ ਹੈ ਨਹੀਂ ਆਈ। ਹੁਣ ਆਪਾਂ ਗੱਲ ਕਰਦੇ ਹਾਂ 2500 ਪੈਨਸ਼ਨ ਨੂੰ ਲੈ ਕੇ, ਜੋ ਲੋਕਾਂ ਦਾ ਸਭ ਤੋਂ ਵੱਡਾ ਸਵਾਲ ਹੈ ਕਿ 2500 ਪੈਨਸ਼ਨ ਕਿੰਨਾ ਪੈਨਸ਼ਨ ਧਾਰਕਾਂ ਨੂੰ ਮਿਲੇਗੀ ਅਤੇ ਕਦੋਂ ਤੋਂ ਲਾਗੂ ਕੀਤੀ ਜਾਏਗੀ। 2500 ਸਕੀਮ ਜਲਦੀ ਹੀ ਲਾਗੂ ਹੋ ਸਕਦੀ ਹੈ। ਉਮੀਦ ਲਗਾਈ ਜਾ ਰਹੀ ਹੈ ਕਿ ਸਰਕਾਰ ਆਉਣ ਵਾਲੇ ਸਾਲ ਦੇ ਵਿੱਚ 2500 ਸਕੀਮ ਲਾਗੂ ਕਰ ਸਕਦੀ ਹੈ, ਪਰ ਸਰਕਾਰ ਨੇ ਅਧਿਕਾਰਿਕ ਤੌਰ ਤੇ ਇਸ ਦਾ ਹਾਲੇ ਤੱਕ ਕੋਈ ਵੀ ਬਿਆਨ ਨਹੀਂ ਦਿੱਤਾ, ਕੋਈ ਵੀ ਪੱਕੀ ਨਿਰਧਾਰਤ ਤਾਰੀਖ ਨਹੀਂ ਦਿੱਤੀ ਜਿਸ ਵਿੱਚ ਦੱਸਿਆ ਗਿਆ ਹੋਵੇ ਕਿ 2500 ਸਕੀਮ ਕਦੋਂ ਤੋਂ ਲਾਗੂ ਹੋਣੀ ਹੈ ਅਤੇ ਇਹ ਲਾਭ ਉਹਨਾਂ ਹੀ ਪੈਨਸ਼ਨ ਧਾਰਕਾਂ ਨੂੰ ਦਿੱਤਾ ਜਾਣਾ ਜੋ ਪੈਨਸ਼ਨ ਦੇ ਅਸਲੀ ਹੱਕਦਾਰ ਨੇ। ਸੋ ਸਹੀ ਪੈਨਸ਼ਨ ਲੈਣ ਵਾਲਿਆਂ ਦੇ ਇਹ ਪੈਨਸ਼ਨ ਜ਼ਰੂਰ ਦਿੱਤੀ ਜਾਏਗੀ ਅਤੇ ਇਸ ਤੋਂ ਪਹਿਲਾਂ ਤੁਸੀਂ ਆਪਣੀ KYC update ਕਰਵਾ ਕੇ ਜ਼ਰੂਰ ਰੱਖ ਲਓ। KYC update ਹੋਣੀ ਕਿਵੇਂ ਹੈ? ਤੁਸੀਂ ਆਪਣੇ ਬੈਂਕ ਖਾਤੇ ਦੇ ਨਾਲ ਆਪਣਾ ਆਧਾਰ ਕਾਰਡ ਜ਼ਰੂਰ ਲਿੰਕ ਕਰਵਾ ਕੇ ਰੱਖਣਾ ਹੈ, ਜਿਸ ਦੇ ਲਈ ਤੁਸੀਂ ਆਪਣਾ ਆਧਾਰ ਕਾਰਡ ਲੈ ਕੇ ਆਪਣੇ ਬੈਂਕ ਖਾਤੇ ਵਿੱਚ ਜਾ ਸਕਦੇ ਹੋ। ਬੈਂਕ ਦੇ ਵਿੱਚ ਜਾ ਕੇ ਪਤਾ ਕਰ ਸਕਦੇ ਹੋ ਕਿ ਤੁਹਾਡਾ ਆਧਾਰ ਕਾਰਡ ਤੁਹਾਡੇ ਬੈਂਕ ਖਾਤੇ ਦੇ ਨਾਲ ਲਿੰਕ ਹੈ ਜਾਂ ਨਹੀਂ। ਜੇਕਰ ਨਹੀਂ ਹੈ ਤਾਂ ਉਸ ਨੂੰ ਪਲੀਜ਼ ਲਿੰਕ ਕਰਵਾ ਕੇ ਰੱਖੋ। ਇਹ ਉਹਨਾਂ ਹੀ ਪੈਨਸ਼ਨ ਧਾਰਕਾਂ ਨੂੰ ਲਾਭ ਦਿੱਤਾ ਜਾਏਗਾ ਜਿਨ੍ਹਾਂ ਦੇ ਸਾਰੇ ਡਾਕੂਮੈਂਟ ਪੂਰੇ ਹੋਏ, KYCਆਂ ਕੰਪਲੀਟ ਹੋਈਆਂ। ਨਹੀਂ ਤਾਂ ਤੁਸੀਂ ਹੋ ਸਕਦਾ ਇਸ ਸਕੀਮ ਤੋਂ ਲੈਣ ਤੋਂ ਤੁਹਾਨੂੰ ਮੁਸ਼ਕਿਲ ਆ ਸਕਦੀ ਹੈ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਧੰਨਵਾਦ। ਜੇਕਰ ਤੁਸੀਂ ਵੀਡੀਓ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ, ਬੈਲ ਆਈਕਨ ਨੂੰ ਪ੍ਰੈਸ ਕਰਨਾ ਬਿਲਕੁਲ ਵੀ ਨਾ ਭੁੱਲਣਾ।